ਤੇ ਮੈਂ ਵਿਦਿਆਰਥੀਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਉਹ ਆਪਣੇ ਵੋਟ ਦੇ ਅਧਿਕਾਰ ਦੀ ਸੁਚੱਜੀ ਵਰਤੋਂ ਕਰਨ।
ਪਲੱਸ 1 2 ਦੇ ਵਿਦਿਆਰਥੀ ਜਿਹੜੇ ਨਵੇਂ ਵੋਟਰ ਬਣੇ ਨੇ, ਉਹਨਾਂ ਨੂੰ ਇੱਕ ਸ਼ਪਥ ਚੁਕਾਈ ਗਈ ਹੈ, ਜਿਹਦੇ ਵਿੱਚ ਉਹਨਾਂ ਨੂੰ ਇਹ ਦੱਸਿਆ ਗਿਆ ਹੈ ਕਿ ਤੁਸੀਂ ਜਾਤ, ਧਰਮ, ਪਾਤ ਦੇ ਅਨੁਸਾਰ ਵੋਟ ਨਹੀਂ ਪਾਣੀ। ਇਹਦੇ ਵਿੱਚ ਬੱਚਿਆਂ ਨੇ ਪਾਰਟੀਸਪੇਟ ਕੀਤਾ। ਪਲੱਸ 1 2 ਦੇ ਜਿੰਨੇ ਵਿਦਿਆਰਥੀ ਸੀ, ਜਿਹੜੇ 18 ਸਾਲ ਤੋਂ ਉੱਪਰ ਹੁਣੇ ਹੀ ਹੋਏ ਨੇ, ਜਿਨ੍ਹਾਂ ਨੇ ਨਵੀਆਂ ਵੋਟਾਂ ਬਣਾਈਆਂ, ਉਹਨਾਂ ਨੇ ਪਹਿਲੀ ਵਾਰੀ ਵੋਟ ਦੀ ਵਰਤੋਂ ਕਰਨੀ। ਨਵੀਂ ਪਨੀਰੀ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਜਦੋਂ ਤੁਸੀਂ ਵੋਟ ਦੀ ਵਰਤੋਂ ਕਰਨੀ ਹੈ, ਤੁਸੀਂ ਇਹ ਸੋਚ ਕੇ ਕਰਨੀ ਹੈ ਕਿ ਇਹਦੇ ਨਾਲ ਹੀ ਤੁਹਾਡਾ ਭਵਿੱਖ ਸੁਰੱਖਿਅਤ ਹੋ ਸਕਦਾ ਹੈ।
25 ਜਨਵਰੀ ਦੇਸ਼ ਭਰ ਦੇ ਵਿੱਚ ਨੈਸ਼ਨਲ ਵੋਟਰ ਡੇ ਮਨਾਇਆ ਜਾ ਰਿਹਾ ਹੈ। ਇਸੇ ਲੜੀ ਤਹਿਤ ਲੁਧਿਆਣਾ ਦੇ ਵਿੱਚ ਵੀ ਨੈਸ਼ਨਲ ਵੋਟਰ ਡੇ ਮਨਾਇਆ ਗਿਆ। ਉਧਰ ਮਾਲਵਾ ਸਕੂਲ ਦੇ ਵਿੱਚ ਜ਼ਿਲ੍ਹਾ ਸਿੱਖਿਆ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਬੱਚਿਆਂ ਨੂੰ ਇਸ ਬਾਬਤ ਜਾਗਰੂਕ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਅਧਿਕਾਰੀਆਂ ਨੇ ਕਿਹਾ ਕਿ ਜਿੱਥੇ ਵਿਦਿਆਰਥੀਆਂ ਨੂੰ ਸਹੁੰ ਚੁਕਵਾਈ ਗਈ ਹੈ, ਤਾਂ ਉੱਥੇ ਹੀ ਉਹਨਾਂ ਨੂੰ ਉਹਨਾਂ ਦੇ ਵੋਟ ਦੀ ਅਧਿਕਾਰ ਦੀ ਵਰਤੋਂ ਬਾਰੇ ਵੀ ਦੱਸਿਆ ਗਿਆ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਅੱਜ ਮੈਂ ਪਰਮਵੀਰ ਸਿੰਘ, ਮਾਲਵਾ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਤੋਂ। ਅੱਜ ਅਸੀਂ ਵੋਟਰ ਡੇ ਤੇ ਆਪਣੇ ਪਲੱਸ 1 2 ਦੇ ਵਿਦਿਆਰਥੀ ਜਿਹੜੇ ਨਵੇਂ ਵੋਟਰ ਬਣੇ ਨੇ, ਉਹਨਾਂ ਨੂੰ ਇੱਕ ਸ਼ਪਥ ਚੁਕਾਈ ਗਈ ਹੈ, ਜਿਹਦੇ ਵਿੱਚ ਉਹਨਾਂ ਨੂੰ ਇਹ ਦੱਸਿਆ ਗਿਆ ਹੈ ਕਿ ਤੁਸੀਂ ਜਾਤ, ਧਰਮ, ਪਾਤ ਦੇ ਅਨੁਸਾਰ ਵੋਟ ਨਹੀਂ ਪਾਣੀ, ਸਗੋਂ ਭਾਰਤ ਤੇ ਆਪਣੇ ਲੋਕਤੰਤਰ ਨੂੰ, ਭਵਿੱਖ ਨੂੰ ਸਵਾਰਨ ਦੇ ਲਈ ਹੀ ਵੋਟ ਦੀ ਸਹੀ ਵਰਤੋਂ ਕਰਨੀ ਹੈ।
ਸਰ, ਬੱਚਿਆਂ ਨੂੰ ਸਹੁੰ ਚੁਕਾਈ ਗਈ ਹੈ?
ਹਾਂਜੀ, ਇਹਦੇ ਵਿੱਚ ਬੱਚਿਆਂ ਨੇ ਪਾਰਟੀਸਪੇਟ ਕੀਤਾ। ਪਲੱਸ 1 2 ਦੇ ਜਿੰਨੇ ਵਿਦਿਆਰਥੀ ਸੀ, ਜਿਹੜੇ 18 ਸਾਲ ਤੋਂ ਉੱਪਰ ਹੁਣੇ ਹੀ ਹੋਏ ਨੇ, ਜਿਨ੍ਹਾਂ ਨੇ ਨਵੀਆਂ ਵੋਟਾਂ ਬਣਾਈਆਂ, ਉਹਨਾਂ ਨੇ ਪਹਿਲੀ ਵਾਰੀ ਵੋਟ ਦੀ ਵਰਤੋਂ ਕਰਨੀ ਹੈ। ਉਹਨਾਂ ਨੂੰ ਇਹ ਦੱਸਣਾ, ਸੰਦੇਸ਼ ਦੇਣਾ ਬਹੁਤ ਜ਼ਰੂਰੀ ਹੁੰਦਾ ਕਿ ਉਹਨਾਂ ਨੇ ਵੋਟ ਦੀ ਸੁਚੱਜੀ ਵਰਤੋਂ ਕਰਨੀ ਹੈ, ਕਿਸੇ ਦੇ ਮਗਰ ਲੱਗ ਕੇ ਵੋਟ ਨਹੀਂ ਪਾਣੀ, ਬਸ ਆਪਣੇ ਦਿਮਾਗ ਦੇ ਨਾਲ ਤੇ ਆਪਣੇ ਭਵਿੱਖ ਨੂੰ ਸੁਰੱਖਿਅਤ ਬਣਾਉਣ ਦੇ ਲਈ ਹੀ ਵੋਟ ਦਾ ਇਸਤੇਮਾਲ ਕਰਨਾ।
ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਅੱਜ ਦੀ ਨਵੀਂ
ਨਵੀਂ ਪਨੀਰੀ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਜਦੋਂ ਤੁਸੀਂ ਵੋਟ ਦੀ ਵਰਤੋਂ ਕਰਨੀ ਹੈ, ਤੁਸੀਂ ਇਹ ਸੋਚ ਕੇ ਕਰਨੀ ਹੈ ਕਿ ਇਹਦੇ ਨਾਲ ਹੀ ਤੁਹਾਡਾ ਭਵਿੱਖ ਸੁਰੱਖਿਅਤ ਹੋ ਸਕਦਾ ਹੈ। ਕੱਲ੍ਹ ਨੂੰ ਜੇ ਤੁਸੀਂ ਇਹ ਕਹਿੰਦੇ ਹੋ ਵੀ ਸਰਕਾਰ ਨੇ ਸਾਡੇ ਲਈ ਇਹ ਨਹੀਂ ਕੀਤਾ, ਸਰਕਾਰ ਨੇ ਤੁਹਾਡੇ ਲਈ ਉਹ ਨਹੀਂ ਕੀਤਾ, ਉਹਦੀ ਬਜਾਏ ਤੁਸੀਂ ਅੱਜ ਜੇ ਸਹੀ ਢੰਗ ਨਾਲ ਵੋਟ ਦੀ ਵਰਤੋਂ ਕਰੋਗੇ ਤਾਂ ਹੀ ਤੁਸੀਂ ਆਪਣਾ ਭਵਿੱਖ ਸੁਰੱਖਿਅਤ ਕਰ ਸਕੋਗੇ।
ਬੱਚੇ, ਕੀ ਨਾਮ ਆ?
ਕੈਕਸੀ।
ਅੱਛਾ, ਸਕੂਲ ਦੇ ਵਿੱਚ ਅੱਜ ਸਹੁੰ ਚੁਕਵਾਈ ਗਈ ਹੈ।
ਹਾਂਜੀ।
ਕੀ ਸਹੁੰ ਚੁਕਵਾਈ ਬੱਚੇ?
ਕਿ ਅਸੀਂ ਬਿਨਾਂ ਕਿਸੇ ਜਾਤੀ, ਧਰਮ ਅਤੇ ਆਪਣੇ ਹੱਕ ਨਾਲ ਲੜਦੇ ਹੋਏ ਸਹੀ ਵੋਟਰ ਨੂੰ ਚੁਣਾਂਗੇ, ਜਿਸ ਕਾਰਨ ਆਪਣੇ ਘਰ ਅਤੇ ਆਪਣੇ ਸਮਾਜ ਦਾ ਸਹੀ ਤਰ੍ਹਾਂ ਬੰਦੋਬਸਤ ਕਰਦੇ ਰਹੇ।
ਕਿੰਨੀ ਉਮਰ ਹੋ ਗਈ ਬੱਚੇ ਤੁਹਾਡੀ?
ਮੇਰੀ 18।
ਹੁਣ ਤੁਹਾਡੀ ਵੋਟ ਬਣ ਗਈ, ਲੱਗਦਾ ਤੁਹਾਨੂੰ ਜਿਹੜਾ ਵੋਟ ਦਾ ਇਸਤੇਮਾਲ ਕਰਨਾ ਤੁਸੀਂ ਸਿੱਖੋਗੇ, ਕਿਸ ਤਰ੍ਹਾਂ ਵੋਟ ਦਾ ਇਸਤੇਮਾਲ ਕਰਨਾ?
ਹਾਂਜੀ। ਸਹੀ ਤਰ੍ਹਾਂ ਸਿੱਖਾਂਗੇ ਅਤੇ 18 18 ਸਾਲ ਤੋਂ ਬਾਅਦ ਵੋਟ ਬਣਨੀ ਸ਼ੁਰੂ ਹੋ ਜਾਂਦੀ ਹੈ ਅਤੇ ਸਾਰੇ ਫਾਰਮ ਵਗੈਰਾ ਲੈ ਕੇ ਆਪਣੀ ਵੋਟ ਬਣਵਾ ਕੇ ਸਹੀ ਜਿਹਨੂੰ ਵੀ ਵੋਟ ਕਰਨੀ ਆ ਉਹਨੂੰ ਵੋਟ ਦਾ ਬਟਨ ਦੇ ਕੇ।
ਪਾਉਂਗੇ ਵੋਟ?
ਹਾਂਜੀ।
ਮੇਰਾ ਨਾਮ ਕਮਲਜੀਤ ਕੌਰ ਹੈ। ਅੱਜ ਨੈਸ਼ਨਲ ਵੋਟਰਸ ਡੇ ਹੈ। ਸਾਰੇ ਸਕੂਲਾਂ ਦੇ ਵਿੱਚ ਵੋਟਰਸ ਡੇ ਮਨਾਇਆ ਜਾ ਰਿਹਾ ਹੈ ਅਤੇ ਮੈਂ ਵਿਦਿਆਰਥੀਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਉਹ ਆਪਣੇ ਵੋਟ ਦੇ ਅਧਿਕਾਰ ਦੀ ਸੁਚੱਜੀ ਵਰਤੋਂ ਕਰਨ ਆਪਣੇ, ਕਿਉਂਕਿ ਉਹ ਸਾਡੇ ਦੇਸ਼ ਦਾ ਭਵਿੱਖ ਨੇ। ਅਗਰ ਉਹ ਆਪਣੀ ਵੋਟ ਦੀ ਸੁਚੱਜੀ ਵਰਤੋਂ ਕਰਨਗੇ ਤਾਂ ਵਧੀਆ ਉਮੀਦਵਾਰ ਚੁਣਨਗੇ। ਅਗਰ ਵਧੀਆ ਉਮੀਦਵਾਰ ਚੁਣੇ ਜਾਣਗੇ ਤਾਂ ਉਹ ਸਾਡੇ ਦੇਸ਼ ਦੀ ਵਾਗਡੋਰ ਨੂੰ ਵਧੀਆ ਤਰੀਕੇ ਨਾਲ ਸੰਭਾਲਣਗੇ। ਧੰਨਵਾਦ।